ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ। ਗੋਂਡ ਨਾ ਇਹੋ ਮਾਨਸ, ਨਾ ਇਹੋ ਦੇਉ, ਨਾ ਇਹੋ ਜਤੀ ਕਹਾਵੈ ਸੇਉ, ਨਾ ਇਹੋ ਜੋਗੀ, ਨਾ ਅਵਧੂਤਾ, ਨਾ ਇਸ ਮਾਇ, ਨਾ ਕਾਹੂ ਪੂਤਾ। ਇਆ ਮੰਦਰ ਮਹਿ ਕੌਣ ਬਸਾਈ, ਤਾ ਕਾ ਅੰਤ ਨ ਕੋ ਪਾਈ। ਰਹਾਉ। ਨਾ ਇਹੋ ਗਿਰਹੀ, ਨਾ ਉਹ ਦਾਸੀ, ਨਾ ਇਹੋ ਰਾਜ, ਨਾ ਭੀਖ ਮੰਗਾਸੀ। ਨਾ ਇਸ ਪਿੰਡ ਨਾ ਰਕਤੂ ਰਾਤੀ, ਨਾ ਇਹੋ ਬ੍ਰਹਮਣ, ਨਾ ਇਹੋ ਖਾਤੀ, ਨਾ ਇਹੋ ਤਪਾ ਕਹਾਵੈ ਸੇਖ, ਨਾ ਇਹੋ ਜੀਵੈ, ਨਾ ਮਰਤਾ ਦੇਖ। ਇਸ ਮਰਤੇ ਕੋ ਜੇ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ। ਗੁਰ ਪ੍ਰਸਾਦ ਮੈਂ ਡਗਰੋ ਪਾਇਆ, ਜੀਵਨ ਮਰਨ ਦੋ ਮਿਟਵਾਇਆ। ਕਹੋ ਕਬੀਰ ਇਹੋ RAM ਕੀ ਅੰਸ, ਜਾਸ ਕਾਗਦ ਪਰ ਮਿਟੈ ਨ ਮੰਸ।
ਗੋਂਡ ਟੂਟੇ ਤਾਗੇ ਨਿਖੁੱਟੀ ਪਾਨ, ਦੁਆਰ ਉਪਰ।
ਹਾਂ, ਨਿਖੁੱਟੀ ਥੋੜਾ ਜਿਹਾ ਕਸ ਕੇ ਬੋਲਣਾ ਹੈ। ਟੂਟੇ ਤਾਗੇ ਨਿਖੁੱਟੀ ਪਾਨ।
ਦੁਆਰ ਉਪਰ ਝਿਲਕਾ ਵਹਿ ਕਾਨ।
ਹਾਂ, ਝਿਲਕਾਵਹਿ ਕੱਕਾ ਉਚਾਰਨ ਕਰਨਾ, ਘੱਗਾ ਨਹੀਂ ਬੋਲਣਾ, ਝਿਲਕਾਵਹਿ ਨਹੀਂ ਕਹਿਣਾ, ਝਿਲਕਾਵਹਿ ਕਾਨ।
ਛਿਲਕਾਵਹਿ।
ਕੂਚ ਵਿਚਾਰੇ ਫੂਏ ਫਾਲ, ਯਾ ਮੁੰਡਿਆ ਯਾ ਮੁੰਡਿਆ ਸਿਰ।
ਜਾਂ ਮੁੰਡੀਆ, ਇਹੋ ਮੁੰਡੀਆ ਇਹ ਮੁੰਡੀਆ ਸਿਰ, ਇੱਥੇ ਵਿਸਰਾਮ ਲੱਗੇਗਾ।
ਇਆ ਮੁੰਡੀਆ ਸਿਰ ਚੜਬੋ ਕਾਲ। ਇਹੋ ਮੁੰਡੀਆ ਸਗਲੋ ਦਰਬ ਖੋਈ, ਆਵਤ ਜਾਤ ਨਾਕ ਸਰ ਹੋਈ।
ਨਾ ਕਸਰ, ਇਹ ਸੰਪਰਦਾ ਦੇ ਵਿੱਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਆਉਣ ਜਾਣ ਦੀ ਉਸ ਨੂੰ ਕੋਈ ਕਸਰ ਨਹੀਂ ਹੁੰਦੀ ਹੈ, ਯਾਨੀ ਜਨਮ ਮਰਨਾ ਇੱਕ ਵੱਡੀ ਕਸਰ ਹੈ। ਮੁੱਖ ਪਾਠ ਆਵਤ ਜਾਤ ਨਾ ਕਸਰ ਹੋਈ, ਦੂਜਾ ਕੌਣੀ ਪਾਠ ਨਾ ਕਸਰ ਹੈ।
ਆਵਤ ਜਾਤ ਨਾ ਕਸਰ ਹੋਈ। ਰਹਾਉ। ਤੁਰੀ ਨਾਰ ਕੀ ਛੋਡੀ ਬਾਤਾ।
ਪਹਿਲਾਂ ਦਰਪਣਾਂ 'ਚ ਵੀ ਨਾ ਕਸਰ ਸ਼ਬਦ ਸੀ, ਹੁਣ ਜਿਹੜੇ ਨਵੀਨ ਦਰਪਣ ਛਪ ਰਹੇ ਨੇ ਉੱਥੇ ਨਾ ਕਸਰ ਮੁੱਖ ਕੀਤਾ ਹੋਇਆ, ਪਰ ਮੁੱਖ ਪਾਠ ਮਹਾਂਪੁਰਸ਼ਾਂ ਦੀ ਕੈਸਟ ਦੇ ਵਿੱਚ ਵੀ ਉਹਨਾਂ ਨੇ ਨਾ ਕਸਰ ਹੀ ਕਿਹਾ।
RAM ਨਾਮ ਵਾ ਕਾ ਮਨ ਰਾਤਾ। ਲੜਕੀ ਲੜਕਨ ਖੈਬੋ ਨਾਹ।
ਹਾਂਜੀ, ਲੜਕੀ ਲੜਕਨ ਖੈਬੋ ਨਾਹਿ।
ਮੁੰਡੀਆ ਆਨ ਦਿਨ।
ਮੁੰਡੀਆ ਪਦ ਤੇ ਵਿਸਰਾਮ ਲਾ ਦੋ। ਮੁੰਡੀਆ
ਮੁੰਡੀਆ ਆਨ ਦਿਨ ਧਾਪੇ ਜਾਹਿ। ਇੱਕ ਦੋਇ ਮੰਦਰ ਇੱਕ ਦੋਇ ਬਾਟ। ਹਮ ਕੋ ਸਾਥਰ ਉਨ ਕੋ ਖਾਟ। ਮੂਡ ਪਲੋਸ ਕਮਰ ਵਦ ਪੋਥੀ।
ਕਮਰ ਬੱਧ ਪੋਥੀ, ਬੱਧ ਕਸ ਕੇ ਬੋਲ।
ਮੂਡ ਪਲੋਸ ਕਮਰ ਬੱਧ ਪੋਥੀ। ਹਮ ਕੋ ਚਾਬਨ ਉਨ ਕੋ ਰੋਟੀ। ਮੁੰਡੀਆ ਮੁੰਡੀਆ ਹੁਏ ਏਕ, ਏ ਮੁੰਡੀਆ ਬੂੜਤ ਕੀ ਟੇਕ। ਸੁਣ ਅੰਧਲੀ ਲੋਈ ਬੇਪੀਰ।
ਬੇਪੀਰ ਡੈਸ਼ ਜੀ ਲਾ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਇਨ ਮੁੰਡੀਆਂ ਨ ਭਾਜ ਸਰਨ ਕਬੀਰ।
ਗੋਂਡ
ਭਾਜ ਬੋਲੇ।
ਖਸਮ ਮਰੈ ਤਉ ਨਾਰ ਨਾ ਰੋਵੈ, ਉਸ ਰਖਵਾਰਾ ਔਰ ਹੋਵੈ।
ਭੱਜ ਕਸ ਕੇ ਕਹਿਣਾ, ਭੱਜ ਸਰਨ ਕਬੀਰ।
ਰਖਵਾਰੇ ਕਾ ਹੋਏ ਬਿਨਾਸ਼, ਆਗੈ ਨਰਕ ਈਹਾ ਭੋਗ ਬਿਲਾਸ। ਏਕ ਸੁਹਾਗਨ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਰਹਾਉ। ਸੁਹਾਗਣ ਗਲ
ਗੱਲ ਨਹੀਂ ਕਹਿਣਾ, ਸੁਹਾਗ ਸੁਹਾਗਨ ਗਾਲ।
ਸੁਹਾਗਣ ਗਲ ਸੋਹੈ ਹਾਰ, ਸੰਤ ਕੋ ਬਿਖ ਬਿਗਸੈ ਸੰਸਾਰ। ਕਰ ਸਿਗਾਰ
ਕਰ ਸੀਗਾਰ, ਇੱਥੇ ਵਿਸਰਾਮ।
ਕਰ ਸੀਗਾਰ ਬਹਿ ਪਖਿਆਰੀ, ਸੰਤ ਕੀ ਠਿਠਕੀ ਫਿਰੈ ਵਿਚਾਰੀ।
ਸੰਤ ਕੀ ਠਿਟਕੀ, ਠਿਠਕੀ, ਸੰਤ ਕੀ ਠਿਠ ਠਿਠਕੀ, ਹਾਂ ਠਿਠਕੀ ਉਚਾਰਨ ਕਰਨਾ।
ਸੰਤ ਭਾਗ ਓਹ ਪਾਚੈ ਪਰੈ, ਗੁਰ ਪ੍ਰਸਾਦੀ ਮਾਰਹੁ ਡਰੈ। ਸਾਕਤ ਕੀ ਓਹ ਪਿੰਡ ਪਰਾਇਣ, ਹਮ ਕੋ ਦ੍ਰਿਸ਼ਟ ਪਰੈ ਤਰਖ ਡਾਇਣ।
ਹਮ ਕੋ ਦ੍ਰਿਸ਼ਟ ਪਰ, ਇੱਥੇ ਵਿਸਰਾਮ। ਤਰਖ ਨਾਇਣ।
ਹਮ ਤਿਸ ਕਾ ਬਹੁ ਜਾਣਿਆ ਭੇਉ, ਜਬ ਹੁਏ ਕਿਰਪਾਲ।
ਕਿਰਪਾਲ।
ਕਿਰਪਾਲ ਮਿਲੇ ਗੁਰਦੇਵ।
ਜਬ ਹੁਏ ਕਿਰਪਾਲ ਮਿਲੇ ਗੁਰਦੇਵ।
ਕਹੋ ਕਬੀਰ ਅਬ ਬਾਰਹ ਪਰੀ, ਕਹੋ ਕਬੀਰ ਅਬ ਬਾਹਰ ਪਰੀ।
ਹਾਂਜੀ, ਬਾਹਰ ਹੈ।
ਸੰਸਾਰੈ ਕੈ ਅੰਚਲ ਲਰੀ।
ਗੋਂਡ ਗ੍ਰਹਿ ਸੋਭਾ ਜਾ ਕੈ ਰੇ ਨਾਹ।
ਗ੍ਰਹਿ ਸੋਭਾ ਜਾ ਕੈ ਰੇ ਨਾਸ਼।
ਆਵਤ ਪਹੀਆ ਖੂਦੇ ਜਾਹ। ਵਾ ਕੈ ਅੰਤਰ ਨਹੀਂ ਸੰਤੋਖ, ਬਿਨ ਸੁਹਾਗਨ ਲਾਗੈ ਦੋਖ। ਧਨ ਸੁਹਾਗਨ ਮਹਾ ਪਵੀਤ, ਤਪੇ ਤਪੀਸਰ ਡੋਲੈ ਚੀਤ। ਰਹਾਉ। ਸੁਹਾਗਨ ਕਿਰਪਨ ਕੀ ਪੂਤੀ।
ਹਾਂਜੀ, ਪੂਤੀ ਕਸ ਕੇ ਬੋਲਣਾ ਹੈ।
ਸੇਵਕ ਤਾਜ ਜਗਤ ਸਿਉ ਸੂਤੀ। ਸਾਧੂ ਕੈ ਠਾਢੀ ਦਰਬਾਰ। ਸਰਨ ਤੇਰੀ ਮੋਹ ਕਉ ਨਿਸਤਾਰ। ਸੁਹਾਗਨ ਹੈ ਅਤ ਸੁੰਦਰੀ।
ਆਤ ਸੁੰਦਰੀ।
ਪਗ ਨੇਵਰ ਸ਼ਨਕ ਸ਼ਨ ਹਰੀ।
ਪਾਗ ਨੇਵਰ, ਇੱਥੇ ਵਿਸਰਾਮ ਲਾਉਣਾ ਹੈ। ਛਨਕ, ਇੱਥੇ ਯਮਕ ਲਾ ਦੇਣੀ ਹੈ। ਛਾਨ ਹਰੀ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਛਨਕ ਛਾਨ ਹਰੀ।
ਜੋ ਲਗ ਪ੍ਰਾਨ ਤਉ ਲਗ ਸੰਗੇ, ਨਾਹਿ ਤਾ ਚਲੀ ਬੇਗ ਉਠ ਨੰਗੇ। ਸੁਹਾਗਨ ਭਵਨ ਤ੍ਰੈ ਲੀਆ, ਦਸ ਅੱਠ ਪੁਰਾਨ।
ਦਸ ਪੋਲਾ ਬੋਲਣਾ, ਅੱਠ ਕਸ ਕੇ ਕਹਿਣਾ, ਦਸ ਅੱਠ ਪੁਰਾਨ।
ਦਸ ਅੱਠ ਪੁਰਾਨ ਤੀਰਥ ਰਸ ਕੀਆ। ਬ੍ਰਹਮਾ ਵਿਸ਼ਨ ਮਹੇਸ਼ਰ ਵੇਦੇ, ਵੱਡੇ ਭੂਪਤ ਰਾਜੇ ਹੈ ਛੇਦੇ।
ਭੂਪਤ ਪੱਪਾ ਬੋਲਣਾ, ਭੂਪਤ ਭੱਬਾ ਨਹੀਂ ਬੋਲਣਾ। ਵੱਡੇ ਭੂਪਤ ਰਾਜੇ ਹੈ ਛੇਦੇ।
ਵੱਡੇ ਭੂਪਤ ਰਾਜੇ ਹੈ ਛੇਦੇ। ਸੁਹਾਗਨ ਉਰਵਾਰ ਨ ਪਾਰ। ਪਾਂਚ ਨਾਰਦ ਕੈ ਸੰਗ ਵਿਦਵਾਰ। ਪਾਂਚ ਨਾਰਦ ਕੇ ਮਿਟਵੇ ਫੂਟੇ। ਕਹੋ ਕਬੀਰ ਗੁਰ ਕਿਰਪਾ ਛੂਟੇ।
ਗੋਂਡ ਜੈਸੇ ਮੰਦਰ ਮਹਿ ਬਾਲ ਹਰ ਨਾ ਠਾਹਰੈ। ਜੈਸੇ ਮੰਦਰ ਮਹਿ, ਇੱਥੇ ਵਿਸਰਾਮ। ਬਲਹਰ ਇਕੱਠਾ ਪਾਠ ਨਹੀਂ ਕਰਨਾ, ਵੱਖਰਾ ਪਾਠ ਕਰਨਾ ਹੈ। ਬਾਲ ਹਰ ਇੱਥੇ ਠਮਕ, ਨਾ ਠਾਹਰੈ। ਨਾਮ ਬਿਨਾ ਕੈਸੇ ਪਾਰ ਉਤਰੈ, ਕੁੰਭ ਬਿਨਾ ਜਲ ਨਾ ਟਿਕਾਵੈ। ਸਾਧੂ ਬਿਨ ਐਸੇ ਅਵਗਤ ਜਾਵੈ, ਜਾ ਰਉ ਤਿਸੈ ਜੋ RAM ਨ ਚੇਤੈ। ਤਾਨ ਮਨ ਰਮਤ ਰਹੈ ਮਹਿ ਖੇਤੈ। ਤਾਨ ਮਨ ਰਮਤ ਰਹੈ, ਇੱਥੇ ਵਿਸਰਾਮ ਲਾਉਣਾ ਹੈ। ਮਹਿ ਖੇਤੈ। ਰਹਾਉ। ਜੈਸੇ ਹਲਹਰ ਬਿਨਾ ਜਿਮੀ ਨਹੀਂ ਬੋਈਐ। ਹਲਹਰ ਇਕੱਠਾ ਪਾਠ ਕਰਨਾ ਹੈ, ਜਿਮੀ ਭੋਲਾ ਬੋਲਣਾ ਹੈ, ਜਿਮੀ ਨਹੀਂ ਕਹਿ ਦੇਣਾ ਕਸ ਕੇ। ਜੈਸੇ ਹਲਹਰ ਬਿਨਾ ਜਿਮੀ ਨਹੀਂ ਬੋਈਐ। ਸੂਤ ਬਿਨਾ ਕੈਸੇ ਮਣੀ ਪਰੋਈਐ। ਕੁੰਡੀ ਬਿਨਾ ਕਿਆ ਗੰਠ ਚੜਾਈਐ। ਸਾਧੂ ਬਿਨ ਤੈਸੇ ਅਵਗਤ ਜਾਈਐ। ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ।
ਬਿੰਬ ਬਿਨਾ ਕੈਸੇ ਕੱਪੜੇ ਧੋਈ, ਕੱਪੜੇ ਥੋੜਾ ਜਿਹਾ ਕੱਸ ਕੇ ਬੋਲਣਾ। ਘੋਰ ਬਿਨਾ ਕੈਸੇ ਅਸਵਾਰ, ਸਾਧੂ ਬਿਨਾ ਨਾਹੀ ਦਰਬਾਰ। ਜੈਸੇ ਬਾਜੇ ਬਿਨਾ ਨਹੀਂ ਲੀਜੈ ਫੇਰੀ, ਖਸਮ ਦੁਹਾਗਨ ਤਾਜ ਆ ਹੇਰੀ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਖਸਮ ਦੁਹਾਗਨ ਤਾਜ, ਇੱਥੇ ਵਿਸਰਾਮ। ਆ ਹੀਰੀ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਕਹੈ ਕਬੀਰ ਏਕੈ ਕਰ ਕਰਨਾ, ਗੁਰਮੁਖ ਹੋਏ ਬਹੁਰ ਨਹੀਂ ਮਰਨਾ।
ਗੋਂਡ ਕੂਟਣ ਸੋਇ ਜੋ ਮਨ ਕੋ ਕੂਟੈ, ਮਨ ਕੂਟੈ ਤੋ ਜਮ ਤੇ ਛੂਟੈ। ਕੁੱਟ ਕੁੱਟ
ਕੁੱਟ ਕੁੱਟ ਮਨ,
ਕੁੱਟ ਕੁੱਟ ਮਨ ਕਸਵੱਟੀ ਲਾਵੈ, ਸੋ ਕੂਟਨ ਮੁਕਤ ਬਹੁ ਪਾਵੈ। ਕੂਟਨ
ਕਿਸੈ ਕਹੋ,
ਕੂਟਨ ਕਿਸੈ ਕਹੋ ਸੰਸਾਰ, ਸਗਲ ਬੋਲਣ ਕੇ
ਮਾਹਿ ਪਦ ਤੇ ਵਿਸਰਾਮ।
ਸਗਲ ਬੋਲਣ ਕੇ ਮਾਹਿ ਵਿਚਾਰ। ਰਹਾਉ। ਨਾਚਣ ਸੋਏ ਜੋ ਮਨ ਸਿਉ ਨਾਚੈ, ਝੂਠ ਨਾ ਪਤੀਐ ਪਰਚੈ ਸਾਚੈ। ਇਸ ਮਨ ਆਗੇ ਪੂਰੈ ਤਾਲ, ਇਸ ਨਾਚਨ ਕੇ ਮਨ ਰਖਵਾਲ। ਬਾਜਾ ਬਜਾਰੀ ਸੋ ਜੋ ਬਜਾਰਹਿ ਸੁਧੈ, ਪਾਂਚ ਪਲੀਤਹਿ ਕੋ ਪਰਬੁੱਧੈ, ਪਾਂਚ ਪਲੀਤੈ ਕੋ ਪਰਬੁੱਧੈ। ਨੌ ਨਾਇਕ ਕੀ ਭਗਤ ਪਛਾਨੈ।
ਨੌ ਨਾਇਕ ਕੀ, ਇੱਥੇ ਵਿਸਰਾਮ, ਭਗਤ ਪਛਾਨੈ।
ਸੋ ਬਾਜਾਰੀ ਹਮ ਗੁਰ ਮਾਨੇ।
ਹਮ ਪਦ ਤੇ ਯਮਕ ਲਾ ਦੇਣੀ ਹੈ। ਸੋ ਬਾਜਾਰੀ, ਇੱਥੇ ਵਿਸਰਾਮ, ਹਮ ਗੁਰ ਮਾਨੇ।
ਤਸਕਰ ਸੋਇ ਜੇ ਤਾਤ ਨ ਕਰੈ, ਇੰਦਰੀ ਕੈ ਜਤਨ ਨਾਮ ਉਚਰੈ। ਕਹੁ ਕਬੀਰ ਹਮ ਐਸੇ ਲਖਨ।
ਹਾਂਜੀ, ਲੱਖਨ ਕਸ ਕੇ,
ਧੰਨ ਗੁਰਦੇਵ ਆਤ ਰੂਪ ਵਿਚਖਨ।
ਵਿਚਖਨ ਵੀ ਕਸ ਕੇ ਕਹਿਣਾ, ਵਿਚਖਨ ਨਹੀਂ ਕਹਿਣਾ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।